ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਨੇ ਔਰ ਸਾਡੇ ਨਾਲੋਂ ਵੱਧ ਤੁਹਾਨੂੰ ਜਾਣਕਾਰੀ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਸਰਕਾਰੀ ਧੱਕੇਸ਼ਾਹੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਇਸਤੇਮਾਲ ਹੋਈ ਹੈ ਔਰ ਇਹ ਡੈਮੋਕ੍ਰੇਸੀ ਦੇ ਲਈ ਬਹੁਤ ਵੱਡਾ ਖਤਰਾ ਹੈ। ਪੰਜਾਬ ਦੇ ਵਿੱਚ ਪਹਿਲੋਂ ਕਦੇ ਨਹੀਂ ਸੀ ਹੁੰਦਾ, ਲੇਕਿਨ ਪਿਛਲੇ ਪੰਦਰਾਂ ਸਾਲਾਂ ਤੋਂ ਜਦੋਂ ਪੰਚਾਇਤੀ ਚੋਣਾਂ ਹੁੰਦੀਆਂ, ਐਮ ਸੀ ਦੀਆਂ ਚੋਣਾਂ ਹੁੰਦੀਆਂ ਜਾਂ ਜਿਹੜੀ ਵੀ ਲੋਕਲ ਬਾਡੀਜ਼ ਦੀਆਂ ਚੋਣਾਂ ਹੁੰਦੀਆਂ, ਚਾਹੇ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ, ਇਹਨਾਂ ਵਿੱਚ ਜਿਹੜੀ ਸਰਕਾਰੀ ਧਿਰ ਹੁੰਦੀ ਹੈ ਉਹ ਬਹੁਤ ਜ਼ਿਆਦਾ ਧੱਕੇਸ਼ਾਹੀ ਇਸਤੇਮਾਲ ਕਰਦੀ ਹੈ। ਪੰਦਰਾਂ ਕੁ ਸਾਲ ਤੋਂ ਕਰਨ ਲੱਗ ਗਈ ਹੈ। ਵਿਰੋਧੀਆਂ ਦੇ ਕਾਗਜ਼ ਪਾੜੇ ਜਾਂਦੇ ਹੈ, ਵਿਰੋਧੀਆਂ ਦੇ ਕਾਗਜ਼ ਰੱਦ ਕੀਤੇ ਜਾਂਦੇ ਹੈ, ਵਿਰੋਧੀਆਂ ਦੀਆਂ ਫਾਈਲਾਂ ਲੈ ਕੇ ਭੱਜ ਜਾਂਦੇ ਹੈ ਜਾਂ ਵਿਰੋਧੀਆਂ ਦੇ ਕਾਗਜ਼ ਜਿਹੜੇ ਨੇ ਉਹ ਰਿਜੈਕਟ ਕਰ ਦਿੱਤੇ ਜਾਂਦੇ ਨੇ। ਤੇ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਨੇ ਇਹ ਡੈਮੋਕ੍ਰੇਸੀ ਲਈ ਬਹੁਤ ਵੱਡਾ ਜਿਹੜਾ ਹੈ ਇੱਕ ਕਿਸਮ ਦਾ ਖਤਰਾ ਹੈ। ਇੰਨੇ ਸਾਰੇ ਕੁਝ ਦੇ ਬਾਵਜੂਦ ਸਾਡੀ ਪਾਰਟੀ ਦੇ ਲੀਡਰ ਸਾਹਿਬਾਨ ਨੇ ਜਿੱਥੇ ਜਿੱਥੇ ਜਿੰਨੇ ਵੀ ਕੈਂਡੀਡੇਟ ਖੜ੍ਹੇ ਕੀਤੇ, ਉਹਨਾਂ ਚੋਂ ਬਹੁਤ ਸਾਰਿਆਂ ਨੇ ਜਿੱਤ ਵੀ ਪ੍ਰਾਪਤ ਕੀਤੀ ਹੈ। ਕੋਈ ਪੰਜਾਹ ਕੁ ਦੇ ਕਰੀਬ ਅਸੀਂ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਜਿੱਤੀਆਂ ਨੇ ਤੇ ਕਈ ਜਗ੍ਹਾ ਦੇ ਉੱਤੇ ਬਹੁਤ ਵਧੀਆ ਸਾਡੀ ਪਾਰਟੀ ਦੇ ਲੀਡਰ ਸਾਹਿਬਾਨ ਨੇ ਜਿਹੜੇ ਕੈਂਡੀਡੇਟ ਖੜ੍ਹੇ ਕੀਤੇ ਸੀ ਉਹਨਾਂ ਨੇ ਪ੍ਰਦਰਸ਼ਨ ਵੀ ਕੀਤਾ ਹੈ। ਅਸੀਂ ਇਹਦਾ ਵੀ ਮੰਥਨ ਕੀਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ ਪੱਧਰੀ ਕਮੇਟੀਆਂ ਦੀਆਂ ਜਿਹੜੀਆਂ ਮੀਟਿੰਗਾਂ ਜਿਹੜੀਆਂ ਨੇ ਉਹ ਅਸੀਂ ਸ਼ੁਰੂ ਕਰ ਦੇਣੀਆਂ ਔਰ ਜਲਦੀ ਪਾਰਟੀ ਦਾ ਜਿਹੜਾ ਸਾਡਾ ਨਿਸ਼ਾਨ ਹੈ, ਇੱਕ ਸਿੰਬਲ ਜਿਹੜਾ ਹੈ, ਉਹ ਵੀ ਅਸੀਂ ਪ੍ਰਾਪਤ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਇਲੈਕਸ਼ਨਾਂ ਜਿਹੜੀਆਂ ਨੇ ਉਹ ਅਸੀਂ ਹੋਰ ਵੀ ਜ਼ਿਆਦਾ ਤਨਦੇਹੀ ਦੇ ਨਾਲ ਲੜ ਸਕੀਏ। ਦੂਜੀ ਜਿਹੜੀ ਅਸੀਂ ਵਿਚਾਰ ਕੀਤੀ ਹੈ ਉਹ ਹੈ ਕੇਂਦਰ ਸਰਕਾਰ ਦੀਆਂ ਧੱਕੇਸ਼ਾਹੀ ਨੀਤੀਆਂ। ਇਹ ਜਿਹੜਾ ਨਵਾਂ ਨਰੇਗਾ ਦੀ ਜਗ੍ਹਾ ਦੇ ਉੱਤੇ ਬਿੱਲ ਲਿਆਂਦਾ ਹੈ, ਇਹ ਬਹੁਤ ਹੀ ਜ਼ਿਆਦਾ ਜਿਹੜਾ ਹੈ ਮਜ਼ਦੂਰ ਵਰਗ ਦੇ ਹਿੱਤਾਂ ਨੂੰ ਨੁਕਸਾਨ ਪਹੁੰਚਾਉਣ ਵਾਲਾ ਹੈ। ਭਾਵੇਂ ਇਹਦੇ ਵਿੱਚ ਸੌ ਦੀ ਜਗ੍ਹਾ ਇੱਕ ਸੌ ਪੱਚੀ ਦਿਨਾਂ ਦੀ ਗਰੰਟੀ ਦਿੱਤੀ ਗਈ ਹੈ ਕੰਮ ਦੀ, ਪਰ ਕਦੇ ਸੌ ਦਿਨਾਂ ਤੋਂ ਸੌ ਦਿਨ ਕੰਮ ਹੀ ਨਹੀਂ ਮਿਲਿਆ ਪੂਰਾ। ਕਰੋਨਾ ਕਾਲ ਦੇ ਵਿੱਚ ਸਿਰਫ ਬਵੰਜਾ ਦਿਨ ਕੰਮ ਮਿਲਿਆ ਸੀ, ਜਿਹੜਾ ਸਭ ਤੋਂ ਜ਼ਿਆਦਾ ਸੀ। ਤੇ ਜਦੋਂ ਸੌ ਦਿਨ ਹੀ ਕੰਮ ਨਹੀਂ ਦੇ ਸਕੀ ਹੈ ਨਰੇਗਾ ਕਾਨੂੰਨ ਦੇ ਤਹਿਤ ਸਰਕਾਰ ਮਜ਼ਦੂਰਾਂ ਨੂੰ, ਤੇ ਇੱਕ ਸੌ ਪੱਚੀ ਦਿਨ ਕੰਮ ਕਿੱਥੋਂ ਦੇਵੇਗੀ? ਦੂਸਰਾ ਜਿਹੜਾ ਇਹਨਾਂ ਨੇ ਸੂਬੇ ਦੇ ਜਿਹੜੇ ਹੈ ਪਰਸੈਂਟੇਜ ਵਧਾ ਦਿੱਤੀ ਹੈ, ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਸੂਬਾ ਭਾਰਤ ਦਾ ਇੰਨੀ ਵੱਡੀ ਪਰਸੈਂਟੇਜ ਜਿਹੜਾ ਹੈ ਉਹ ਨਰੇਗਾ ਸਕੀਮ ਤਹਿਤ ਆਪਣੇ ਮਜ਼ਦੂਰਾਂ ਨੂੰ ਦੇ ਸਕਦਾ। ਪੰਜਾਬ ਤਾਂ ਬਿਲਕੁਲ ਹੀ ਨਹੀਂ ਦੇ ਸਕਦਾ। ਇਸ ਲਈ ਇਹ ਮਜ਼ਦੂਰਾਂ ਦੇ ਨਾਲ ਧੋਖਾ ਹੈ, ਮਜ਼ਦੂਰਾਂ ਦੇ ਨਾਲ ਧੱਕਾ ਹੈ।
ਔਰ ਕੇਂਦਰ ਸਰਕਾਰ ਨੇ ਇਹ ਜਿਹੜਾ ਬਹੁਸੰਮਤੀ ਦੇ ਬਲ ਦੇ ਉੱਤੇ ਕਾਨੂੰਨ ਜਿਹੜਾ ਹੈ ਉਹ ਪਾਸ ਕੀਤਾ ਹੈ। ਇਹ ਬਿਲਕੁਲ ਉਸੇ ਤਰ੍ਹਾਂ ਦਾ ਕਾਨੂੰਨ ਹੈ ਜਿਵੇਂ ਪਹਿਲਾਂ ਖੇਤੀ ਨਾਲ ਸੰਬੰਧਿਤ ਤਿੰਨ ਕਾਲੇ ਕਾਨੂੰਨ ਜਿਹੜੇ ਆ ਉਹ ਪਾਸ ਕੀਤੇ ਸੀ। ਇਹਦਾ ਫਾਇਦਾ ਨਹੀਂ ਹੈ, ਬਲਕਿ ਮਜ਼ਦੂਰ ਵਰਗ ਦੇ ਹਿੱਤਾਂ ਨੂੰ ਬਹੁਤ ਵੱਡਾ ਜਿਹੜਾ ਉਹ ਨੁਕਸਾਨ ਹੋਏਗਾ। ਅਸੀਂ ਇਹਦੇ ਤੇ ਵੀ ਚਰਚਾ ਕੀਤੀ ਔਰ ਅਸੀਂ ਇਹਦੀ ਵੀ ਨਿਖੇਧੀ ਕਰਦੇ ਹਾਂ। ਪੰਜਾਬ ਸਰਕਾਰ ਜ਼ਮੀਨਾਂ ਵੇਚਣ ਜਾ ਰਹੀ ਹੈ। ਬਠਿੰਡੇ ਥਰਮਲ ਪਲਾਂਟ ਦੀ ਜ਼ਮੀਨ ਵੇਚਣ ਦਾ ਰੌਲਾ ਪੈ ਰਿਹਾ। ਮੱਤੇਵਾੜ ਦਾ ਜੰਗਲ, ਉੱਥੇ ਸਾਡੇ ਜਿਹੜੇ ਐਸੀ ਸਮਾਜ ਦੇ ਭਰਾ ਨੇ, ਵੀਰ ਨੇ, ਉਹਨਾਂ ਕੋਲੇ ਜ਼ਮੀਨਾਂ, ਉਹਨਾਂ ਤੋਂ ਜ਼ਮੀਨਾਂ ਖੋਹ ਕੇ ਤੇ ਕਾਰਪੋਰੇਟਾਂ ਨੂੰ ਜਿਹੜੀਆਂ ਉਹ ਜ਼ਮੀਨਾਂ ਦਿੱਤੀਆਂ ਜਾ ਰਹੀਆਂ ਨੇ। ਮੋਹਾਲੀ ਦੇ ਵਿੱਚ ਵੀ ਇਹਨਾਂ ਨੇ ਜ਼ਮੀਨਾਂ ਨੂੰ ਜਿਹੜਾ ਹੈ ਉਹ ਵੇਚਣ ਦਾ ਜਿਹੜਾ ਹੈ ਐਕਵਾਇਰ ਕਰਕੇ ਜਿਹੜਾ ਹੈ ਉਹ ਐਲਾਨ ਕੀਤਾ ਪੈਸੇ ਇਕੱਠੇ ਕਰਨ ਦੇ ਲਈ। ਕਿਤੇ ਨਾ ਕਿਤੇ ਕਿਤੇ ਨਾ ਕਿਤੇ ਮੈਂ ਪਹਿਲਾਂ ਵੀ ਕਿਹਾ ਸੀ ਕਿ ਇਹ ਜਿਹੜਾ ਧੱਕੇ ਦੇ ਨਾਲ ਹੀ ਜ਼ਮੀਨਾਂ ਐਕਵਾਇਰ ਕਰਕੇ ਤੇ ਇੱਥੇ ਜਿਹੜੀਆਂ ਕਲੋਨੀਆਂ ਜਾਂ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਜਿਹੜਾ ਇਹ ਪੰਜਾਬ ਸਰਕਾਰ ਪੈਸਾ ਇਕੱਠਾ ਕਰ ਰਹੀ ਹੈ, ਇਹ ਪੰਜਾਬ ਦੀ ਡੈਮੋਗ੍ਰਾਫੀ ਲਈ ਬਹੁਤ ਵੱਡਾ ਆਉਣ ਵਾਲੇ ਸਮੇਂ 'ਚ ਖਤਰਾ ਹੋਣਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇੰਨੀ ਜ਼ਰੂਰਤ ਨਹੀਂ ਹੈ ਪੰਜਾਬੀਆਂ ਨੂੰ ਰਿਹਾਇਸ਼ਾਂ ਦੀ, ਤੇ ਜੇ ਜ਼ਿਆਦਾ ਕਲੋਨੀਆਂ ਬਣਨੀਆਂ ਨੇ, ਜ਼ਿਆਦਾ ਰਿਹਾਇਸ਼ਾਂ ਜਿਹੜੀਆਂ ਬਣਾਈਆਂ ਜਾਂਦੀਆਂ ਨੇ, ਤੇ ਖਤਰਾ ਹੈ ਕਿ ਇਹ ਪੰਜਾਬ ਤੋਂ ਬਾਹਰਲੇ ਲੋਕਾਂ ਨੂੰ ਵਸਾਉਣ ਦੀ ਜਿਹੜੀ ਹੈ ਇਹ ਇੱਕ ਮੰਦਭਾਗੀ ਚਾਲ ਸਾਬਤ ਹੋ ਸਕਦੀ ਹੈ।
ਕਾਰਪੋਰੇਟ ਘਰਾਣਿਆਂ ਨੂੰ।
ਇਹ ਬਹੁਤ ਵੱਡਾ ਜਿਹੜਾ ਹੈ ਇਹ ਇਸ ਧੋਖੇ ਤੋਂ ਔਰ ਇਸ ਸਾਜ਼ਿਸ਼ ਤੋਂ ਪੰਜਾਬੀਆਂ ਨੂੰ ਜਿਹੜਾ ਹੈ ਉਹ ਸਾਵਧਾਨ ਹੋਣ ਦੀ ਜ਼ਰੂਰਤ ਹੈ। ਅਸੀਂ ਦੇਖ ਰਹੇ ਹਾਂ ਹਰ ਸ਼ਹਿਰ ਦੇ ਵਿੱਚ ਕਲੋਨੀਆਂ ਬਣ ਰਹੀਆਂ, ਬਹੁਤ ਧੱਕੇ ਜ਼ਬਰਦਸਤ ਕਲੋਨੀਆਂ ਬਣ ਰਹੀਆਂ, ਵੱਡੀਆਂ ਕਲੋਨੀਆਂ ਬਣ ਰਹੀਆਂ, ਲੇਕਿਨ ਡਿਮਾਂਡ ਜਿਹੜੀ ਹੈ ਉਹ ਇੰਨੀ ਜ਼ਿਆਦਾ ਸਾਨੂੰ ਨਜ਼ਰ ਨਹੀਂ ਆਉਂਦੀ। ਤੇ ਜੇ ਰਿਹਾਇਸ਼ਾਂ ਬਣਦੀਆਂ ਨੇ ਤੇ ਫਿਰ ਇੱਥੇ ਹੋ ਸਕਦਾ ਕਿ ਬਾਹਰਲੀਆਂ ਸਟੇਟਾਂ ਤੋਂ ਲਿਆ ਕੇ ਲੋਕਾਂ ਨੂੰ ਵਸਾ ਕੇ ਤੇ ਪੰਜਾਬ ਦੀ ਡੈਮੋਗ੍ਰਾਫੀ ਨੂੰ ਤਬਦੀਲ ਕਰਨ ਦੀ ਵੱਡੀ ਜਿਹੜੀ ਹੈ ਇਹ ਇੱਕ ਸਾਜ਼ਿਸ਼ ਹੋਵੇ। ਇਹ ਸਾਰੀਆਂ ਗੱਲਾਂ ਦੇ ਉੱਤੇ ਅੱਜ ਸਾਡੀ ਪਾਰਟੀ ਦੀ ਲੀਡਰਸ਼ਿਪ ਬੈਠੀ ਹੈ, ਅਸੀਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਉਹ ਚਰਚਾ ਕੀਤੀ ਹੈ।
ਬਿਜਲੀ ਸੁਧਾਰ
ਤੇ ਬਿਜਲੀ ਬਿੱਲ, ਹੁਣ ਦੇਖੋ ਖੇਤੀ ਸਟੇਟ ਸਬਜੈਕਟ ਹੈ, ਐਜੂਕੇਸ਼ਨ ਸਟੇਟ ਸਬਜੈਕਟ ਹੈ, ਇਲੈਕਟ੍ਰਿਸਿਟੀ ਸਟੇਟ ਸਬਜੈਕਟ ਹੈ, ਲੇਕਿਨ ਕੇਂਦਰ ਸਰਕਾਰ ਜਿਹੜਾ ਹੁਣ ਇਲੈਕਟ੍ਰਿਸਿਟੀ ਦੇ ਉੱਤੇ ਕਾਨੂੰਨ ਲਿਆ ਰਹੀ ਹੈ ਔਰ ਪੰਜਾਬ ਸਰਕਾਰ ਜਿਹੜੀ ਹੈ ਬਿਲਕੁਲ ਹੀ ਖਾਮੋਸ਼ ਹੈ। ਉਹਦਾ ਜਿਹੜਾ ਇਸ ਬਿੱਲ ਦਾ ਜਿਹੜਾ ਵਿਰੋਧ ਹੀ ਨਹੀਂ ਕਰ ਰਹੀ, ਇਲੈਕਟ੍ਰਿਸਿਟੀ ਬਿੱਲ ਦਾ ਵਿਰੋਧ ਹੀ ਨਹੀਂ ਕਰ ਰਹੀ ਹੈ, ਸਗੋਂ ਖਾਮੋਸ਼ ਰਹਿ ਕੇ, ਚੁੱਪ ਰਹਿ ਕੇ ਮੈਨੂੰ ਲੱਗਦਾ ਕਿ ਸਰਕਾਰ ਵੱਲੋਂ ਇਲੈਕਟ੍ਰਿਸਿਟੀ ਬਿੱਲ ਜਿਹੜਾ ਬਣਾਇਆ ਜਾ ਰਿਹਾ ਉਹਦੀ ਹਮਾਇਤ ਕਰ ਰਹੀ ਹੈ। ਇਹ ਬਹੁਤ ਵੱਡੇ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਖਤਰੇ ਨੇ ਜਿਹੜੇ ਸਰਕਾਰਾਂ ਜਿਹੜੀਆਂ ਨੇ ਉਹ ਪੈਦਾ ਕਰ ਰਹੀਆਂ ਨੇ ਪੰਜਾਬ ਦੇ ਲੋਕਾਂ ਲਈ, ਤੇ ਪੰਜਾਬੀਆਂ ਨੂੰ ਸਾਵਧਾਨ ਹੋਣ ਦੀ ਲੋੜ ਹੈ। ਔਰ ਇਹ ਜਿਹੜੇ ਮੁੱਦੇ ਨੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਹੁਣ ਸ਼ਹੀਦੀ ਦਿਹਾੜੇ ਚੱਲਦੇ ਨੇ, ਜਿਉਂ ਹੀ ਸ਼ਹੀਦੀ ਦਿਹਾੜੇ ਖਤਮ ਹੁੰਦੇ ਆ ਅਸੀਂ ਇਹ ਸਾਰੇ ਮੁੱਦੇ ਜਿਹੜੇ ਆ ਇਹ ਆਮ ਲੋਕਾਂ ਦੇ ਵਿੱਚ ਪਿੰਡ ਪੱਧਰ ਦੇ ਉੱਤੇ ਜਿਹੜਾ ਹੈ ਉਹ ਲੈ ਕੇ ਜਾਵਾਂਗੇ। ਤੇ ਪਾਰਟੀ ਦਾ ਜਿਹੜਾ ਸਾਡਾ ਢਾਂਚਾ ਹੈ ਤੇ ਇਹ ਤਕਰੀਬਨ ਕੰਪਲੀਟ ਹੋ ਗਿਆ ਔਰ ਇਹਨੂੰ ਹੁਣ ਐਕਟਿਵ ਜਿਹੜਾ ਹੈ ਉਹ ਬੜੀ ਤੇਜ਼ੀ ਦੇ ਨਾਲ ਕੀਤਾ ਜਾਏਗਾ।
ਐਸਜੀਪੀਸੀ ਚੋਣਾਂ
SGPC ਚੋਣਾਂ ਹੈ, ਉਹਦੇ ਵਿੱਚ ਵੀ ਜਿਹੜਾ ਹੈ ਤੁਸੀਂ ਦੇਖਦੇ ਹੋ ਡਿਲੇ ਹੋ ਰਿਹਾ। ਫਾਇਦਾ ਕਿਹਨੂੰ ਹੋ ਰਿਹਾ? ਸਥਾਪਿਤ ਧਿਰ ਨੂੰ ਹੋ ਰਿਹਾ।
ਤੇ ਸਥਾਪਿਤ ਧਿਰ ਕਿਹੜੀ ਹੈ? ਸਥਾਪਿਤ ਧਿਰ ਭਗੌੜੇ ਦਲ ਦੀ ਹੈ। ਤਾਂ ਇੱਥੋਂ ਜਾਪਦਾ ਹੈ ਕਿ ਕੇਂਦਰ ਸਰਕਾਰ ਤੇ ਇਹ ਭਗੌੜਾ ਦਲ ਜਿਹੜਾ ਸਥਾਪਿਤ ਧਿਰ ਹੈ, ਇਹ ਇੱਕ ਸੁਰਤਾ ਦੇ ਨਾਲ ਜਿਹੜਾ ਹੈ ਉਹ ਕੰਮ ਕਰ ਰਿਹਾ ਔਰ ਸਿੱਖ ਸੰਸਥਾਵਾਂ ਤੇ ਕਬਜ਼ਾ ਜਮਾ ਕੇ ਸਿੱਖ ਸੰਸਥਾਵਾਂ ਦੇ ਮਲਾਲ ਨੂੰ ਖਤਮ ਕੀਤਾ ਜਾ ਰਿਹਾ, ਪਰੰਪਰਾਵਾਂ ਨੂੰ ਖਤਮ ਕੀਤਾ ਜਾ ਰਿਹਾ। ਇਹ ਸਾਰੀਆਂ ਜਿਹੜੀਆਂ ਅੱਜ ਸਾਡੀ ਲੀਡਰਸ਼ਿਪ ਦੇ ਨਾਲ ਜਿਹੜੀਆਂ ਇਹਨਾਂ ਮਸਲਿਆਂ ਦੇ ਉੱਤੇ ਵਿਚਾਰਾਂ ਹੋਈਆਂ। ਅਸੀਂ ਇਸ ਬਿੱਲ ਦਾ ਵਿਰੋਧ ਕਰਦੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੰਡ ਪੱਧਰ ਦੇ ਉੱਤੇ ਇਹਦਾ ਪ੍ਰਚਾਰ ਕਰਾਂਗੇ ਕਿ ਇਹ ਸਰਾਸਰ ਜਿਹੜਾ ਹੈ ਇਹ ਮਜ਼ਦੂਰ ਵਰਗ ਦੇ ਨਾਲ ਜਿਹੜੇ ਨਰੇਗਾ ਤਹਿਤ ਕੰਮ ਕਰਦੇ ਨੇ, ਉਹਨਾਂ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਧੱਕਾ ਹੈ, ਉਹਨਾਂ ਦੇ ਹੱਕਾਂ ਤੇ ਡਾਕਾ ਵੱਜਣ ਜਾ ਰਿਹਾ ਜੀ। ਨਹੀਂ, ਮਨਪ੍ਰੀਤ ਸਿੰਘ ਇਯਾਲੀ ਬਾਰੇ ਤਾਂ ਕੋਈ ਨਹੀਂ, ਪੰਜ ਮੈਂਬਰੀ ਭਰਤੀ ਕਮੇਟੀ ਦੇ ਵਿੱਚ ਹੀ ਉਹਨਾਂ ਨੇ ਭਰਤੀ ਕੀਤੀ ਹੈ, ਬਹੁਤ ਅੱਛਾ ਕੰਮ ਕੀਤਾ ਹੈ, ਬਹੁਤ ਅੱਛੇ ਐਫਰਟਸ ਕੀਤੇ ਨੇ। ਉਹਨਾਂ ਨੇ ਭਰਤੀ ਪ੍ਰਕਿਰਿਆ ਨੂੰ ਪੂਰਾ ਕੀਤਾ ਹੈ। ਭਰਤੀ ਪ੍ਰਕਿਰਿਆ ਨੂੰ ਪੂਰਾ ਕਰਕੇ ਉਹਨਾਂ ਨੇ ਇਜਲਾਸ ਜਿਹੜਾ ਹੈ, ਪੰਜ ਮੈਂਬਰੀ ਭਰਤੀ ਕਮੇਟੀ ਦੇ ਜਿਹੜੇ ਮੈਂਬਰ ਸੀ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਨੇ ਇਜਲਾਸ ਦਾ ਜਿਹੜਾ ਪ੍ਰਬੰਧ ਕੀਤਾ ਹੈ ਔਰ ਉਹਦੇ ਵਿੱਚ ਪ੍ਰਧਾਨ ਦੀ ਚੋਣ ਕਰਵਾਈ ਹੈ ਤੇ ਉਹਨਾਂ ਦਾ ਜਿਹੜਾ ਕੀਤੇ ਹੋਏ ਕੰਮ ਜਿਹੜੇ ਨੇ ਉਹ ਸ਼ਲਾਘਾਯੋਗ। ਉਹਨਾਂ ਨੇ ਵਧੀਆ ਪ੍ਰਦਰਸ਼ਨ ਕੀਤਾ ਚੋਣਾਂ ਦੇ ਦੌਰਾਨ, ਕਾਫੀ ਕੈਂਡੀਡੇਟ ਜਿਹੜੇ ਉਹਨਾਂ ਦੇ ਜਿੱਤੇ ਨੇ ਜੀ ਔਰ ਚੰਗਾ ਕੰਮ ਕੀਤਾ ਜੀ।
ਉਹ ਕਲੈਰੀਫਾਈ ਕਰ ਦੋ।
ਸਾਰੇ ਆਜ਼ਾਦ ਸੀ, ਸਾਰੇ ਆਜ਼ਾਦ, ਸਾਡੇ ਵੀ ਆਜ਼ਾਦ, ਸਾਡੇ ਵੀ ਆਜ਼ਾਦ ਜਿੱਤੇ ਆ।
ਉਹ ਕੋਈ ਗੱਲ ਨਹੀਂ, ਅਸੀਂ ਇਸ ਤਰ੍ਹਾਂ ਤਾਂ ਸਾਰੇ ਹੀ ਹੈ, ਪਰ ਉਹ ਸਾਰੇ ਅਸੀਂ ਇਕੱਠੇ ਹੀ ਹਾਂ, ਕੋਈ ਇੱਦਾਂ ਦੀ ਗੱਲ ਨਹੀਂ। ਦੇਖੋ, ਅਜਲਾਸ ਜਿਹੜਾ ਹੈਗਾ ਬੁਲਾਇਆ ਚੰਗੀ ਗੱਲ ਹੈ, ਲੇਕਿਨ ਅਜਲਾਸ ਦੇ ਵਿੱਚ ਠੋਸ ਫੈਸਲਾ ਵੀ ਲੈਣਾ ਚਾਹੀਦਾ ਹੈ। ਇਸ ਬਿੱਲ ਦੇ ਖਿਲਾਫ ਸਖਤ ਸਟੈਂਡ ਜਿਹੜਾ ਪੰਜਾਬ ਸਰਕਾਰ ਨੂੰ ਲੈਣਾ ਚਾਹੀਦਾ। ਫਿਲਹਾਲ ਫਿਲਹਾਲ ਅਸੀਂ ਜਿਹੜਾ ਹੈਗਾ ਆਪਣਾ ਪਾਰਟੀ ਰਜਿਸਟ੍ਰੇਸ਼ਨ ਕਰਾ ਰਹੇ ਹਾਂ। ਪਾਰਟੀ ਰਜਿਸਟ੍ਰੇਸ਼ਨ ਕਰਾਉਣ ਤੋਂ ਬਾਅਦ ਅਸੀਂ ਚੋਣ ਨਿਸ਼ਾਨ ਪ੍ਰਾਪਤ ਕਰਾਂਗੇ ਤੇ ਫਿਰ ਅਸੀਂ ਇਹਨਾਂ ਦੇ ਉੱਤੇ ਵੀ ਕਲੇਮ ਪਾਵਾਂਗੇ।
ਪਾਰਟੀ ਦਾ ਕੀ ਨਾਮ ਰੱਖ ਰਹੇ ਹੋ? ਸ਼੍ਰੋਮਣੀ Akali Dal ਪੁਨਰ ਸੁਰਜੀਤ ਹੀ ਚੱਲੇਗਾ ਨਾਮ?
ਉਹ ਅਸੀਂ ਦੇਖੋ ਤਿੰਨ ਨਾਮ ਦੇਣੇ ਹੁੰਦੇ ਆ, ਉਹ ਸਾਡੀ ਲੀਡਰਸ਼ਿਪ ਨੇ ਜਿਹੜਾ ਵਿਚਾਰ ਕਰਕੇ ਤਿੰਨ ਨਾਮ ਜਿਹੜੇ ਆ ਉਹ ਭੇਜ ਦਿੱਤੇ ਆ, ਜਿਹੜਾ ਵੀ ਪ੍ਰਵਾਨ ਹੋਊਗਾ ਠੀਕ ਹੈ ਜੀ,
ਕਿਹੜੇ ਕਿਹੜੇ ਨਾਮ ਭੇਜੇ ਤੁਸੀਂ, ਕਿਹੜੇ ਕਿਹੜੇ ਨਾਮਾਂ
ਉਹ ਆਉਣ ਵਾਲੇ ਸਮੇਂ ਦੱਸਦਾ।
ਇਹ ਇਲੈਕਸ਼ਨ ਕਮਿਸ਼ਨ ਕੋਲ ਜਾਣੇ, ਹਾਲੇ ਦੱਸ ਨਹੀਂ ਸਕਦੇ।
ਹਾਂਜੀ, ਇਲੈਕਸ਼ਨ ਕਮਿਸ਼ਨ ਕੋਲੇ ਜਾਣੇ, ਜੇ
ਇਲੈਕਸ਼ਨ ਕਮਿਸ਼ਨ ਨੂੰ ਭੇਜਾਂਗੇ।
ਟਾਈਮ ਦੱਸੇ ਆ।
ਜਦੋਂ ਜ਼ਰੂਰਤ ਹੁੰਦੀ ਹੈ ਉਦੋਂ ਬੁਲਾਇਆ ਜਾਂਦਾ, ਜਦੋਂ ਜ਼ਰੂਰਤ ਹੋਈ ਤਾਂ ਬੁਲਾਵਾਂਗੇ।
ਤੁਸੀਂ ਇਹ ਦੱਸਿਆ ਵੀ ਅੱਗੇ ਦੋ ਕਾਰਨ ਸੀ, ਇੱਕ ਹੜ੍ਹਾਂ ਦਾ ਤੇ ਇੱਕ ਇਲੈਕਸ਼ਨਾਂ ਦਾ, ਇਸ ਕਰਕੇ ਉਹ ਆਪਾਂ ਨਹੀਂ ਕਰ ਸਕਦੇ।
ਹਾਂਜੀ, ਹੁਣ ਜਦੋਂ ਪਾਰਟੀ ਦੀ ਲੀਡਰਸ਼ਿਪ ਮਹਿਸੂਸ ਕਰੂਗੀ ਕਿ ਇਜਲਾਸ ਬੁਲਾ ਕੇ ਡੈਲੀਗੇਟਸ ਨੂੰ ਐਕਟਿਵ ਕਰਨਾ ਚਾਹੀਦਾ ਤੇ ਜ਼ਰੂਰ ਬੁਲਾਵਾਂਗੇ। ਅਸੀਂ ਕਾਫੀ ਡਿਸਟਰੀਬਿਊਟ ਕਰ ਚੁੱਕੇ ਹਾਂ ਗ੍ਰੰਥੀ ਸਿੰਘਾਂ ਨੂੰ, ਅਸੀਂ ਪੰਜ ਪੰਜ ਹਜ਼ਾਰ ਦੇ ਹਿਸਾਬ ਨਾਲ ਛੇ ਮਹੀਨੇ ਦੇ ਕਾਫੀ ਪੈਸੇ ਦੇ ਚੁੱਕੇ ਹਾਂ।
ਕੋਈ ਹੁਣ ਤੱਕ ਦਾ ਅੰਕੜਾ ਹੈਗਾ ਕਿ ਓਵਰਆਲ ਅੰਦਾਜ਼ਾ ਜਾਂ ਹੋਊ ਕਿ ਚਾਰ ਪੰਜ ਕਰੋੜ, ਦਸ ਕਰੋੜ?
ਨਹੀਂ, ਅੰਕੜੇ ਤਾਂ ਨਹੀਂ ਹੈ ਸਾਡੇ ਕੋਲੇ, ਅੰਕੜੇ ਤਾਂ ਨਹੀਂ ਹੈ, ਲੇਕਿਨ ਕਾਫੀ ਪੈਸੇ ਅਸੀਂ ਦੇ ਚੁੱਕੇ ਹਾਂ। ਉਹ ਇੰਨੇ ਤਾਂ ਨਹੀਂ ਗੇ, ਸੰਗਰੂਰ ਜ਼ਿਆਦਾ, ਸੰਗਰੂਰ ਪਟਿਆਲਾ ਦੇ ਵਿੱਚ ਜ਼ਿਆਦਾ ਨੇ।
ਤੁਹਾਨੂੰ ਇੰਨਾ ਇਹੀ ਦੱਸ ਸਕਦੇ ਹਾਂ ਜੀ।
ਜਿਹੜੇ ਆਜ਼ਾਦ ਖੜੇ ਜੀ, ਆਜ਼ਾਦ।
ਸਾਰੇ
ਪੰਜਾਬ
ਆਜ਼ਾਦ ਆਜ਼ਾਦ ਹੀ ਜਿੱਤੇ ਨੇ
ਆਜ਼ਾਦ ਤੌਰ ਤੇ ਸਾਰੇ ਹੋਏ
ਇੱਕ ਸੌ ਸੰਤਾਲੀ ਦੇ ਕਰੀਬ ਪੰਜਾਬ ਭਰ ਚ ਅ, ਆਜ਼ਾਦ ਉਮੀਦਵਾਰ ਜਿੱਤੇ ਨੇ,
ਜਿਹੜੇ ਆਜ਼ਾਦ ਜਿੱਤੇ ਨੇ, ਸਾਰੀ ਸਪੋਰਟ।
ਸਾਰੇ।
ਸਾਰੇ ਆਜ਼ਾਦ।
ਪ੍ਰਧਾਨ ਜੀ,
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਅਸੀਂ ਤਾਂ ਡੈਮੋਕ੍ਰੈਟਿਕ ਸਿਸਟਮ ਜਿਹੜਾ ਪਾਰਟੀ ਦੇ ਅੰਦਰ ਉਹੀ ਲਾਗੂ ਕਰ ਰਹੇ।
ਤੁਹਾਡੇ ਤੱਕ ਉਹ ਚਿੱਠੀ ਪੁੱਜੀ ਹੈ ਜਾਂ ਅਹ, ਕੋਈ ਉਸ ਤੇ ਕੋਈ ਐਕਸ਼ਨ ਵਗੈਰਾ ਕੋਈ?
ਨਹੀਂ, ਮੇਰੇ ਤੱਕ ਨਹੀਂ ਪਹੁੰਚੀ ਜੀ, ਮੇਰੇ ਕੋਲ ਚਿੱਠੀ ਨਹੀਂ ਆਈ ਹੈ ਜੀ, ਮੇਰੇ ਕੋਲ ਚਿੱਠੀ ਨਹੀਂ ਹੈ ਜੀ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਕੰਪਲੀਟ ਕੋਈ ਆਈ।
ਠੀਕ ਹੈ ਜੀ।
ਇੱਕ ਅਕਾਲੀ ਦਲ ਕਹਿ ਰਿਹਾ, ਉਹ ਆਪਣੇ ਆਪ ਨੂੰ ਡਾਇਨਾਸੋਰ ਕਹਿ ਰਹੇ ਨੇ ਕਿ ਡਾਇਨਾਸੋਰ
ਮੈਨੂੰ ਲੱਗਦਾ ਜੀ ਉਹ ਭਗੌੜੇ ਦਲ ਨੂੰ ਨਾ ਚੋਣ ਨਿਸ਼ਾਨ ਤੱਕੜੀ ਦੀ ਬਜਾਏ ਡਾਇਨਾਸੋਰ ਹੀ ਆਪਣਾ ਚੋਣ ਨਿਸ਼ਾਨ ਰੱਖ ਲੈਣਾ ਚਾਹੀਦਾ, ਨਾਲੇ ਪਤਾ ਲੱਗ ਜਾਊਗਾ ਵੀ ਡਾਇਨਾਸੋਰ ਤੇ ਕਿੰਨੀਆਂ ਕੁ ਮੋਹਰਾਂ ਲੱਗਦੀਆਂ।
ਬਹੁਤ ਬੁਰੀ ਉਹਦੀ ਬੰਦੇ ਦੀ ਹਾਲਤ ਕੀਤੀ। ਤੇ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਪਨਾਹ ਦੇ ਰਹੇ ਹੋ, ਇਹੋ ਜਿਹੇ ਬੰਦਿਆਂ ਨੂੰ ਸ਼ਾਬਾਸ਼ ਦੇ ਰਹੇ ਹੋ। ਇਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਨਹੀਂ ਹੋਊਗਾ ਤੇ ਹੋਰ ਕੀ ਹੋਊਗਾ? ਔਰ ਪਰਚਾ ਹੋਇਆ ਬਾਰਾਂ ਨੌ ਪੱਚੀ ਦਾ, ਇਹ ਕੋਈ ਲੇਟੈਸਟ ਪਰਚਾ ਨਹੀਂ, ਇਹ ਪੁਲਿਸ ਤੋਂ ਭੱਜਿਆ ਹੋਇਆ ਸੀ। ਤੇ ਤੁਹਾਡੀ ਸ਼ਰਨ ਦੇ ਤਹਿਤ ਇਹ ਮੈਨੂੰ ਪਤਾ ਲੱਗਾ ਕਿ ਕਿਸੇ ਸਰਾਂ ਦੇ ਵਿੱਚ ਰਹਿ ਰਹਿ ਰਿਹਾ ਸੀ। ਇਹ ਵੀ ਤੁਹਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਰਨੈਲ ਮੁਲਾਜ਼ਮ ਆ ਤੁਹਾਡਾ ਇਹ, ਮਤਲਬ ਤੁਹਾਡਾ ਜਿਹੜਾ ਜਰਨੈਲ ਹੈ ਨਾ, ਇਹ ਵੀ ਉੱਥੋਂ ਦਾ ਮੁਲਾਜ਼ਮ ਆ। ਸੋ ਮੈਂ ਇੱਕ ਗੱਲ ਕਹਿ ਦਵਾਂ, ਮੈਂ ਇਹੋ ਬਦਮਾਸ਼ੀ ਖਤਮ ਕਰਨ ਵਾਸਤੇ ਇਸ ਹਲਕੇ ਦੇ ਵਾਗਡੋਰ ਸਾਂਭੀ ਹੈ। ਔਰ ਦੂਜੀ ਗੱਲ, ਜਿੱਦਣ ਇਹਨੇ ਚੰਦ ਚਾੜਿਆ, ਉਹ ਬੰਦੇ ਜਿਨ੍ਹਾਂ ਨੂੰ ਸੱਟਾਂ ਲਾਈਆਂ ਉਹ ਲੰਗਰ ਵਰਤਾ ਰਹੇ ਸੀ। ਉਹਨਾਂ ਨੇ ਪਿੰਡ ਦੇ ਬਾਹਰ ਗੁਰੂ ਕਾ ਲੰਗਰ ਲਾਇਆ ਸੀ ਤੇ ਇਹ ਲੰਗਰ ਦੇ ਵਿੱਚ ਜਾ ਕੇ ਤੁਹਾਡੇ ਇਸ ਜਰਨੈਲ ਨੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤੇ ਤੁਸੀਂ ਇਸ ਗੱਲਾਂ ਨੂੰ ਚੰਗਾ ਸਮਝਦੇ ਹੋ? ਤੁਸੀਂ ਠੀਕ ਸਮਝਦੇ ਹੋ ਕਿ ਗੱਲ ਬਹੁਤ ਵਧੀਆ ਹੋਈ ਆ? ਆਪਦੇ ਨਾਲ ਥੋੜਾ ਜਿਹਾ ਕਿਤੇ ਸੋਚ ਕੇ ਇਹ ਵਿਚਾਰ ਕਰਿਓ, ਸੋਚਿਓ ਕਿ ਇਹ ਗੱਲ, ਜੇ ਮੇਰੀ ਗੱਲ 'ਚ ਇੱਕ ਰਤਾ ਭਰ ਵੀ ਝੂਠ ਹੋਵੇ ਤੇ ਮੈਂ ਸਾਰੀ ਜ਼ਿੰਦਗੀ ਲਈ ਪੋਲਿਟਿਕਸ ਛੱਡ ਕੇ ਘਰ ਬਹਿ ਜਾਵਾਂਗਾ। ਤੁਸੀਂ ਨਾ ਝੂਠ ਮਾਰਨ ਦਾ ਨਾ ਬਹੁਤ ਵੱਡਾ ਜੁੰਮਾ ਚੁੱਕ ਲਿਆ ਲੋਕਾਂ ਨੇ। ਤੁਸੀਂ ਕਦੀ ਹਾਰ ਨਹੀਂ ਵੇਖੀ ਅਸਲ 'ਚ ਨਾ, ਤੁਹਾਨੂੰ ਜਿਹੜੀ ਹਾਰ ਹੈ ਉਹ ਬਰਦਾਸ਼ਤ ਨਹੀਂ ਹੋ ਰਹੀ, ਕਿਉਂਕਿ ਤੁਸੀਂ ਹਮੇਸ਼ਾ ਹੀ ਜਿੱਤ 'ਚ ਹੀ ਆਏ। ਤੇ ਅੱਜ ਅੱਜ ਜਿਹੜਾ ਤੁਹਾਡਾ ਅੰਦਰ ਜਾਣਾ ਨਾ, ਇਹ ਵੀ ਤੁਹਾਡੀ ਹਾਰ ਦਾ ਕਰਕੇ ਗਏ। ਤੁਸੀਂ ਬੁਖਲਾ ਜ਼ਿਆਦੇ ਗਏ, ਓਵਰ ਗੱਲਾਂ ਕਰਨ ਲੱਗ ਪਏ, ਤੁਹਾਡੇ ਤੇ ਕਾਰਵਾਈਆਂ ਹੋਣੀਆਂ ਸ਼ੁਰੂ ਹੋ ਗਈਆਂ। ਜੇ ਇਹਨਾਂ ਚੀਜ਼ਾਂ ਨੂੰ ਆਪਾਂ ਝੂਠ ਨਾ ਮਾਰਿਆ ਹੁੰਦਾ ਤੇ ਅੱਜ ਇਹ ਗੱਲ ਨਾ ਸ਼ਾਇਦ ਵਾਪਰਦੀ। ਦੂਜੀ ਗੱਲ, ਤੁਸੀਂ ਕਿਹਾ ਜੀ ਮੈਂ ਪੁਲਿਸ ਦਾ ਧੰਨਵਾਦ ਕਰਦੀ ਹਾਂ, ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਕਿ ਇੱਕ ਵੀ ਕੇਸ ਦੱਸ ਦਿਓ ਜਿੱਥੇ ਪੁਲਿਸ ਨੇ ਕੋਈ ਜਿਆਦੀ ਕੋਈ ਧੱਕੇਸ਼ਾਹੀ ਕੀਤੀ ਹੋਵੇ। ਤੁਸੀਂ ਤਿੰਨ ਬਲਾਕ ਸੰਮਤੀ ਜਿੱਤੇ ਹੋ, ਇੱਕ ਕਾਂਗਰਸ ਜਿੱਤੀ ਹੈ। ਮੈਂ ਕਿੱਥੇ ਪੁਲਿਸ ਭੇਜੀ ਹੈ ਜੀ? ਦੱਸੋ ਕਿ ਇੱਥੇ ਤੁਸੀਂ ਪੁਲਿਸ ਭੇਜੀ। ਹਾਂ, ਝਗੜਾ ਕਿਤੇ ਨਾ ਕਿਤੇ ਹੋ ਗਿਆ ਇੱਕੇ ਪਿੰਡ 'ਚ, ਉਹ ਵੀ ਤਲਵੰਡੀ ਦਸੰਦਾ ਸਿੰਘ, ਤੇ ਉਹ ਝਗੜੇ ਆਮ ਨਾਰਮਲ ਤੁਹਾਡੇ ਵੇਲੇ ਨਹੀਂ ਹੁੰਦੇ ਰਹੇ। ਤੁਸੀਂ ਕੀ ਕੁਝ ਕਰਦੇ ਤੁਹਾਡੇ ਵੇਲੇ ਤੇ ਜੋ ਕੁਝ ਹੁੰਦਾ ਰਿਹਾ। ਚਲੋ ਮੈਂ ਉਹ ਵੀ ਗੱਲਾਂ ਕਿਤੇ ਫੇਰ ਵੀਡੀਓ ਲੰਮੀ ਹੋ ਜਾਣੀ ਹੈ, ਖੁੱਲ੍ਹ ਕੇ ਕਰਾਂਗਾ। ਤੇ ਜੇ ਤੁਸੀਂ ਕਹਿੰਦੇ ਹੋ ਨਾ ਪੁਲਿਸ ਦਾ ਧੰਨਵਾਦ ਕਰੋ, ਤੇ ਤੁਸੀਂ ਜੈਂਤੀਪੁਰੀਆਂ ਦਾ ਧੰਨਵਾਦ ਕਰੋ ਜਿਹੜੀ ਇੱਕ ਜ਼ਿਲ੍ਹਾ ਪ੍ਰੀਸ਼ਦ ਜਿੱਤ ਗਈ, ਉਹਨਾਂ ਦੇ ਪਿੰਡੋਂ ਜਿੱਤੀ ਆ। ਮੈਂ ਉਹਨਾਂ ਬੰਦਿਆਂ ਦੀ ਵੀ ਮੈਨੂੰ ਸਮਝ ਨਹੀਂ ਆਉਂਦੀ, ਉਹ ਜਾ ਕੇ ਬਟਾਲੇ 'ਚ ਕਾਂਗਰਸ ਦੀ ਟਿਕਟ ਮੰਗ ਰਹੇ ਆ, ਇੱਥੇ ਅਕਾਲੀ ਦਲ ਨੂੰ ਪੰਜ ਸੌ ਅਠਾਹਠ ਵੋਟਾਂ ਪਾ ਤੀਆਂ। ਪੰਜ ਸੌ ਅਠਾਹਠ ਵੋਟਾਂ ਅਕਾਲੀ ਦਲ ਨੂੰ ਪਈਆਂ ਉਸ ਪਿੰਡ ਦੇ ਵਿੱਚੋਂ, ਕਾਂਗਰਸ ਨੂੰ ਇੱਕ ਵੀ ਨਹੀਂ ਪਈ। ਇਹ ਇਹ ਬੰਦਿਆਂ ਨੂੰ ਪੁੱਛੋ ਪਹਿਲਾਂ। ਮੈਂ ਤੇ ਇਹਨਾਂ ਦੀ ਹਾਈ ਕਮਾਂਡ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇਹਨਾਂ ਲੋਕਾਂ ਨੂੰ ਇੱਕ ਚੰਦ ਪੈਸਿਆਂ ਦੀ ਖਾਤਰੋਂ, ਫਿਰ ਬੀਬੀ ਸਿੱਧੂ ਦੀ ਗੱਲ ਸੱਚੀ ਹੈ ਨਾ ਕਿ ਜਿਹਨੂੰ ਇਹ ਪੈਸੇ ਵਾਲੇ ਆ ਦੋ ਚਾਰ ਪੰਜ ਲੱਖ ਰੁਪਈਆ ਦੇ ਆਉਂਦੇ ਆ, ਉਹ ਆਂਦੇ ਕੋਈ ਗੱਲ ਨਹੀਂ, ਗੱਲ ਤਾਂ ਫਿਰ ਪੈਸੇ ਦੀ ਹੋ ਗਈ, ਫਿਰ ਪਾਰਟੀ ਦੀ ਤੇ ਗੱਲ ਨਹੀਂ ਹੋ ਗਈ। ਸੁੱਖੀ ਰੰਧਾਵਾ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਇਹ ਗੱਲ ਦਾ ਕਰੋ ਨਿਰੀਖਣ, ਚੈੱਕ ਕਰਾਓ ਇਹਨਾਂ ਦਾ ਬੂਥ, ਜੈਂਤੀਪੁਰ ਪਿੰਡ ਦਾ ਬੂਥ ਚੈੱਕ ਕਰਾਓ, ਪੰਜ ਸੌ ਅਠਾਹਠ ਵੋਟਾਂ ਅਕਾਲੀ ਦਲ ਨੂੰ ਕਿੱਦਾਂ ਪੈ ਗਈਆਂ ਉੱਥੋਂ? ਇਹਨਾਂ ਨੇ ਪਵਾਈਆਂ।
ਕਾਂਗਰਸ ਨੂੰ ਕਿੱਥੇ ਗਈਆਂ ਜੀ? ਉੱਥੇ ਕਾਂਗਰਸ ਦਾ, ਫਿਰ ਕਾਂਗਰਸ ਨੂੰ ਵੋਟ ਕਿੱਥੋਂ ਪਈ ਜੀ? ਤੇ ਮੈਡਮ, ਤੁਹਾਨੂੰ ਕਾਂਗਰਸ ਦਾ ਧੰਨਵਾਦ ਕਰਨਾ ਚਾਹੀਦਾ, ਜਿਹੜੀਆਂ ਤੁਸੀਂ ਜਿੱਤ ਗਏ ਜੇ ਨਾ ਤਿੰਨ, ਉਹ ਕਾਂਗਰਸ ਹੀ ਜਿਤਾ ਗਈ ਹੈ। ਅਟਾਲੀ ਸਾਹਿਬ ਵਾਲੀ ਸੀਟ ਤੁਸੀਂ ਜਿੰਨੀਆਂ ਕਿਤੇ ਜਿੱਤੇ ਜੇ, ਤੇ ਤੁਸੀਂ ਉਹ ਕਾਜੀਕੋਟ ਪਿੰਡ ਵੇਖ ਲਓ, ਉੱਥੇ ਤੁਹਾਡਾ ਬੂਥ ਹੀ ਨਹੀਂ ਲੱਗਣਾ ਅਕਾਲੀ ਦਲ ਦਾ। ਤੇ ਤੁਹਾਡੇ ਉਹ ਆਪਣੇ, ਚਲੋ ਸਾਡਾ ਵੀ ਉਹ ਭਰਾ ਹੀ ਇਸ ਦੁਨੀਆ ਤੇ ਨਹੀਂ ਰਿਹਾ ਸਤਨਾਮ ਸਿੰਘ, ਉਹਦੇ ਪਰਿਵਾਰ ਨੇ ਬੂਥ ਲਾਇਆ ਭਗਵੰਤ ਸਿੰਘ ਸਿਆਲਕੇ ਦੇ ਕਹਿਣ ਤੇ, ਤੇ ਉਥੋਂ ਤੁਹਾਨੂੰ ਵੋਟਾਂ ਪੈ ਗਈਆਂ ਤੇ ਤੁਸੀਂ ਜਿੱਤ ਗਏ, ਕਾਂਗਰਸ ਦੀਆਂ ਵੋਟਾਂ ਪੈ ਗਈਆਂ। ਤੇ ਨਹੀਂ ਤਾਂ ਤੁਸੀਂ ਉਹ ਵੀ ਨਹੀਂ ਜਿੱਤਦੇ। ਤੇ ਸਾਡੇ ਤੇ ਕਾਹਦਾ ਗੁੱਸਾ ਕਰੀ ਜਾਂਦੇ? ਚਲੋ ਇਹ ਤਾਂ ਲੋਕਾਂ ਨੇ ਵੋਟਾਂ ਪਾਈਆਂ। ਤੀਜੀ ਗੱਲ, ਇੱਕ ਮੇਰਾ ਵੀਰ ਆ ਜਿਹੜਾ ਸਾਡਾ ਤਰਸਿੱਕੇ ਜ਼ੋਨ ਤੋਂ ਹਾਰਿਆ, ਨਿੱਬਰਵਿੰਡ ਤੋਂ ਗਾਂਧੀ, ਉਹ ਕਹੀ ਜਾਂਦਾ ਬੜਾ ਧੱਕਾ ਹੋ ਗਿਆ ਜੀ, ਸੱਤ ਪਿੰਡਾਂ ਦੇ ਜਿਹੜੇ ਆ ਉਹ ਗਿਣਤੀ ਨਹੀਂ ਹੋਈ ਸਾਡੀ। ਸਾਡੇ ਉੱਥੇ ਅਠੱਤੀ ਪਿੰਡ ਸੀਗੇ ਜੀ ਉਸ ਜ਼ਿਲ੍ਹਾ ਪ੍ਰੀਸ਼ਦ ਦੇ, ਇਕੱਤੀ ਮਜੀਠੇ ਦੇ ਤੇ ਸੱਤ ਜੰਡਿਆਲੇ ਦੇ। ਇਹਨਾਂ ਨੂੰ ਸੱਤਾਂ ਦਾ ਬਹੁਤ ਦੁੱਖ ਆ। ਤੇ ਇਕੱਤੀਆਂ ਚੋਂ ਤਾਂ ਸੱਤ ਸੌ ਤੀਹ ਦੀ ਲੀਡ ਨਾਲ ਤੁਸੀਂ ਹਾਰ ਗਏ ਹੋ, ਤੇ ਸੱਤਾਂ ਚੋਂ ਤੁਸੀਂ ਕਿੱਥੋਂ ਜਿੱਤ ਜਾਣਾ ਸੀ ਮੇਰਾ ਵੀਰ? ਉਹਨਾਂ ਚੋਂ ਵੀ ਸਾਡੀ ਲੀਡ ਵਧੀਆ, ਜਾ ਕੇ ਚੈੱਕ ਕਰੋ। ਲੋਕਾਂ ਨੂੰ ਗੁੰਮਰਾਹ ਨਾ ਕਰੋ, ਲੋਕਾਂ ਨੂੰ ਸਹੀ ਗੱਲ। ਯਾਰ ਹਾਰ ਗਏ ਜੇ ਫਿਰ ਕਿਹੜੀ ਗੱਲ ਹੈ, ਬਰਦਾਸ਼ਤ ਕਰੋ ਆਪਦੀ ਹਾਰ, ਇੰਨਾ ਨਾ ਝੂਠ ਮਾਰੋ। ਇੱਕ ਤਾਂ ਪੀਟੀਸੀ ਨੇ ਨਾ ਜਿਹੜੀ ਕੋਈ ਜਿੱਦਾਂ ਮੈਂ ਵੇਖਣ ਦਿਆਂ ਸੁਖਬੀਰ ਬਾਦਲ ਜੇ ਕਬੂਤਰ ਵੇਖ ਲੈਂਦਾ, ਕਬੂਤਰਾਂ ਦੀਆਂ ਰੇਸਾਂ ਤੇ ਪੀਟੀਸੀ ਦਸ ਦਿਨ ਉਹੀ ਚਲਾਈ ਜਾਂਦਾ। ਜੇ ਕਿਤੇ ਚਿੜੀਆਂ ਵੇਖ ਲੈਂਦਾ, ਕਹਿੰਦਾ ਮੈਂ ਆ ਗਿਆ ਨਾ ਪੰਜਾਬ 'ਚ, ਚਿੜੀਆਂ ਦੀਆਂ ਰੇਸਾਂ ਕਰੋ, ਉਹ ਚਿੜੀਆਂ ਦੀਆਂ ਹੀ ਫੋਟੋ ਵੀਡੀਓ। ਯਾਰ ਇੰਨਾ ਝੂਠ ਨਾ ਬੋਲੋ ਇਸ ਤਰ੍ਹਾਂ ਹੁਣ ਨਹੀਂ ਤੁਹਾਡੇ, ਤੁਸੀਂ ਨਾ ਐਵੇਂ ਨੌਂਦਰਾਂ ਮਾਰਦੇ ਫਿਰ ਤੁਹਾਡੇ ਨੌਂਦਰ ਨਹੀਂ ਹੁਣ ਕਿਤੇ ਅੜਨੀ, ਜਿੱਥੇ ਮਰਜ਼ੀ ਜ਼ੋਰ ਲਾ ਲਓ। ਸੋ ਮੈਂ ਭਰਾਵੋ ਗੱਲ ਕਰਦਾ ਸੱਚੀ ਤੇ ਸੁੱਚੀ, ਮੈਂ ਉਦੋਂ ਦਾ ਬੋਲਿਆ ਨਹੀਂ, ਪਰ ਇਹਨਾਂ ਲੋਕਾਂ ਨੇ ਸਮਝ ਲਿਆ ਕਿ ਸਾਡੀ ਕਮਜ਼ੋਰੀ ਹੈ। ਐਵੇਂ ਦੇ ਲੂਣ ਤੇ ਲੂਣ ਗੁੰਨੀ ਜਾਂਦੇ ਜੇ, ਆਟੇ 'ਚ ਲੂਣ ਗੁੰਨਿਆ ਜਾ ਸਕਦਾ, ਨਿਰਾ ਲੂਣ ਨਹੀਂ ਗੁੰਨਿਆ ਜਾ ਸਕਦਾ ਵੀਰੋ। ਅੱਛਾ ਮੈਡਮ ਕਹਿੰਦੇ ਸਾਡੇ ਬੰਦਿਆਂ ਨੂੰ ਸਰਟੀਫਿਕੇਟ ਨਹੀਂ ਦਿੱਤੇ। ਕਿਹੜੇ ਨੂੰ ਨਹੀਂ ਮਿਲਿਆ ਜੀ? ਜਿਹੜੇ ਜਿੱਤੇ ਆ ਤੁਹਾਡੇ ਤਿੰਨ ਬਲਾਕ ਸੰਮਤੀ ਮੈਂਬਰ ਜਿੱਤੇ ਆ, ਕਿਉਂ ਨਹੀਂ ਮਿਲਿਆ ਸਰਟੀਫਿਕੇਟ? ਤੁਹਾਡਾ ਇੱਕ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤਿਆ, ਕਿਉਂ ਨਹੀਂ ਮਿਲਿਆ ਸਰਟੀਫਿਕੇਟ? ਐਵੇਂ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ। ਕੁਛ ਕੁ ਇੱਕ ਉਹ ਕਹੀ ਜਾਂਦੇ ਜੀ ਇੱਕ ਉਹ ਭੋਮੇ ਦਾ ਜਿਹੜਾ ਐਸਜੀਪੀਸੀ ਦਾ ਮੁਲਾਜ਼ਮ ਕੋਈ ਹਾਰ ਗਿਆ, ਤੇ ਮੈਂ ਉਹਦੇ ਬਾਰੇ ਨਹੀਂ ਕਹਿਣਾ, ਮੈਂ ਉਹਦੇ ਬਾਰੇ ਇੰਨਾ ਹੀ ਕਹਿਣਾ ਕਿ ਗੁਰਦਾਰੇ ਦੀਆਂ ਰੋਟੀਆਂ ਤੀਨ ਕਾਮ ਕਰੇਨ, ਮੱਤ ਮਾਰਨ ਹੱਡ ਗਾਲਣ, ਉਦਮ ਨਾ ਦੇਣ ਰਹਿਣ। ਮੈਂ ਉਸ ਬੰਦੇ ਬਾਰੇ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਹੁਣ ਮੇਰੇ ਵੀਰੋ ਇਹਨਾਂ ਦਾ ਨਾ ਜਿਹੜਾ ਸੁਫੜਾ ਸਾਫ਼ ਹੋ ਗਿਆ, ਬਹੁਤ ਬੁਰੀ ਇਹਨਾਂ ਦੀ ਜਿਹੜੀ ਮਜੀਠੇ ਹਲਕੇ ਦੇ ਵਿੱਚ ਐਤਕੀ ਹਾਰ ਹੋਈ ਹੈ। ਤੇ ਮੈਂ ਇਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਚੁੱਪ ਕਰਕੇ ਬਹਿ ਜਾਓ, ਤੁਹਾਡੇ ਪੱਲੇ ਕੱਖ ਨਹੀਂ, ਤੁਹਾਡਾ ਜੋ ਹਾਲਾਤ ਲੋਕਾਂ ਨੇ ਤੁਹਾਨੂੰ ਦੱਸ ਹੀ ਦਿੱਤੇ। ਅਜੇ ਤੇ ਤੁਸੀਂ ਕਾਂਗਰਸ ਨਾਲ ਰਲ ਗਏ, ਜੇ ਕਿਤੇ ਕਾਂਗਰਸ ਨਾਲ ਨਾ ਰਲੀ ਹੁੰਦੀ ਤੁਹਾਨੂੰ ਹੋਰ ਬੁਰੀ ਤਰ੍ਹਾਂ ਦੀ ਹਾਰ ਪੈਣੀ। ਇੱਥੇ ਜੀ ਪਰਸੈਂਟੇਜ ਬੜੀ ਘੱਟ ਹੋਈ, ਆਪਦੇ ਵੇਲੇ ਦੀਆਂ ਵੀ ਚੈੱਕ ਕਰੋ ਨਾ ਪਰਸੈਂਟੇਜ ਹੈ, ਚਲੋ ਘੱਟ ਹੋ ਗਈ ਵੱਧ ਹੋ ਗਈ, ਵੋਟਾਂ ਹੀ ਪਈਆਂ ਨਾ, ਤੁਹਾਨੂੰ ਵੀ ਪੈ ਗਈਆਂ ਸਾਨੂੰ ਵੀ ਪੈ ਗਈਆਂ, ਤੇ ਪਰਸੈਂਟੇਜ ਵੱਧ ਘਟਣਾ ਕੀ। ਹੁਣ ਵੀਰੋ ਅਹਿਮ ਬੇਨਤੀ ਇੱਕ ਇਹ ਆ ਕਿ ਹਲਕਾ ਮਜੀਠਾ ਦੇ ਵਿੱਚ ਅਠਾਰਾਂ ਜਨਵਰੀ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਆ ਰਹੇ ਨੇ ਦਾਣਾ ਮੰਡੀ ਮਜੀਠਾ ਵਿਖੇ। ਮੇਰੀ ਆਪ ਸਭ ਨੂੰ ਬੇਨਤੀ, ਆਪਾਂ ਸਾਰੇ ਤਕੜੇ ਹੋਈਏ। ਹੋਰ ਜਿਹੜੇ ਹੁਣ ਡਿਵੈਲਪਮੈਂਟ ਦੇ ਕੰਮ ਆਪਣੇ ਰਹਿੰਦੇ ਆ, ਆਪਾਂ ਸੋਮ ਮੰਗਲਵਾਰ ਤੋਂ ਆਪਾਂ ਉਹ ਕੰਮ ਫੇਰ ਦੁਬਾਰਾ ਜਿਹੜੇ ਸ਼ੁਰੂ ਕਰਨ ਜਾ ਰਹੇ ਹਾਂ। ਜਿਹੜੀਆਂ ਸਾਡੀਆਂ ਪਿੰਡਾਂ ਦੀਆਂ ਗਰਾਊਂਡਸ, ਉਹਨਾਂ ਦੇ ਸਾਰਿਆਂ ਦੇ ਮੌਕੇ ਵੇਖਦੇ ਆ ਕਿ ਕਿੰਨੇ ਕਿੰਨੇ ਕੰਮ ਸ਼ੁਰੂ ਹੋ ਗਏ ਆ। ਜਿਹੜੀਆਂ ਤੀਹ ਗਰਾਊਂਡਾਂ ਆਈਆਂ ਸੀ ਜਾਂ ਸੜਕਾਂ ਜਿਹੜੀਆਂ ਵਾ ਉਹ ਵੀ ਕਰਾਂਗੇ। ਤੇ ਔਰ ਜਿਹੜਾ ਮਾਨ ਸਾਹਿਬ ਦਾਣਾ ਮੰਡੀ ਮਜੀਠਾ ਹੈ, ਮੈਂ ਅੱਜ ਇਹਨਾਂ ਨੂੰ ਕਹਿਣ ਲੱਗਾ ਹੁਣ ਅਕਾਲੀ ਦਲ ਵਾਲਿਆਂ ਨੂੰ ਤੇ ਕਾਂਗਰਸ ਵਾਲਿਆਂ ਨੂੰ, ਤੁਸੀਂ ਹੁਣ ਘਿਓ ਖਿਚੜੀ ਜੇ ਨਾ ਤਗੜੇ ਹੋ ਕੇ ਜ਼ੋਰ ਲਾ ਲਿਓ।
ਲੋਕਾਂ ਨੂੰ ਡੱਕ ਲਓ ਜਿਹੜੇ ਡੱਕੇ ਜਾਂਦੇ ਸੀ। ਜਿਹੜਾ ਉਦੋਂ ਅਠਾਰਾਂ ਜਨਵਰੀ ਨੂੰ ਮਜੀਠਾ ਦੇ ਵਿੱਚ ਠੱਠਾ ਮਾਰਦਾ ਇਕੱਠ ਹੋਣਾ ਨਾ, ਉਹਨਾਂ ਨੇ ਕਾਂਗਰਸ ਤੇ ਚਲੋ ਸਾਡੇ ਹਲਕੇ 'ਚ ਇਹਨਾਂ ਨੇ ਐਤਕੀ ਪਹਿਲਾਂ ਵੀ ਇਹ ਰਲ ਜਾਂਦੇ ਹੁੰਦੇ ਸੀ, ਐਤਕੀ ਤੇ ਬਿਲਕੁਲ ਕਲੀਅਰ ਹੋ ਗਏ ਨਾ, ਐ ਪੂਰਾ ਦੁੱਧ ਦਾ ਦੁੱਧ। ਮੇਰੇ ਕੋਲ ਕਈ ਫੋਟੋਜ਼ ਪਈਆਂ ਲੋਕਾਂ ਦੀਆਂ ਜਿੱਥੇ ਕਾਂਗਰਸੀ ਬਹਿ ਬਹਿ ਕੇ ਆਪਣਾ ਵੋਟਾਂ ਪਵਾ ਰਹੇ ਸੀ। ਤੇ ਉਹ ਕਾਂਗਰਸ ਦੇ ਸਾਡੇ ਹਲਕੇ ਚੋਂ ਇਹਨਾਂ ਦੇ ਲੀਡਰ ਸਾਹਿਬਾਨਾਂ ਨੇ ਇੱਥੋਂ ਦੇ ਜਿਹੜੇ ਲੋਕਲ ਆ ਨਾ, ਉਹਨਾਂ ਖਤਮ ਕਰਤੀ ਅਕਾਲੀ ਦਲ ਨਾਲ ਰਲ ਕੇ। ਮਾਰਨਾ ਮੈਨੂੰ ਚਾਹੁੰਦੇ ਸੀ, ਮਰ ਆਪ ਗਏ। ਸੋ ਉਹ ਵੇਖੀ ਚੱਲ ਬਾਲਿਆ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਸੋ ਇਹ ਆਪ ਮਰ ਕੇ ਮੈਨੂੰ ਮਾਰਦੇ ਮਾਰਦੇ। ਤੇ ਮੇਰੀ ਫੇਰ ਬੇਨਤੀ ਹੈ ਕਿ ਅਠਾਰਾਂ ਜਨਵਰੀ ਨੂੰ ਆਪਾਂ ਬਹੁਤ ਵੱਡੀ ਵਿਸ਼ਾਲ ਰੈਲੀ, ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆਪ ਸਪੈਸ਼ਲ ਪਹੁੰਚ ਰਹੇ, ਕਿਉਂਕਿ ਉਹਨਾਂ ਨੇ ਮੈਨੂੰ ਫੋਨ ਤੇ ਵਧਾਈ ਵੀ ਦਿੱਤੀ। ਪਰਸੋਂ ਮੈਨੂੰ ਸ਼ਾਮੀ ਸਰਦਾਰ ਮਾਨ ਸਾਹਿਬ ਦਾ ਫੋਨ ਆਇਆ, ਬੜੇ ਖੁਸ਼ ਸੀ ਕਿ ਉਹਨਾਂ ਮੈਨੂੰ ਵਧਾਈ ਦਿੱਤੀ, ਤੇ ਉਧਰ ਹੀ ਉਹਨਾਂ ਮੈਨੂੰ ਕਹਿਤਾ ਕਿ ਮੈਂ ਤੇ ਅਠਾਰਾਂ ਤਰੀਕ ਨੋਟ ਕਰ ਲਓ, ਮੈਂ ਮਜੀਠਾ ਜਿਹੜਾ ਆਪ ਇੱਥੇ ਆਵਾਂਗਾ ਤੇ ਰੈਲੀ ਕਰਾਂਗਾ।
ਨਾਨਕ ਪਾਤਸ਼ਾਹ ਦੀ ਫੁਲਵਾੜੀ ਖਾਲਸਾ ਪੰਥ ਦੇ ਵਿੱਚ, ਸਿੱਖ ਧਰਮ ਦੀ ਰਹਿਤ ਮਰਿਆਦਾ ਵਿੱਚ ਅਕਾਲੀ ਸ਼ਬਦ ਇੱਕ ਬਹੁਤ ਸ਼ਾਨਾਮਤੀ ਇਤਿਹਾਸ ਰੱਖਦਾ ਹੈ ਤੇ ਆਪਦੀ ਇੱਕ ਥਾਂ ਵਿਸ਼ੇਸ਼ ਰੱਖਦਾ। ਉਹ ਅਕਾਲੀ ਜੇ ਕਿ ਆਪਾਂ ਸ਼ਲੋਕ ਪੜ੍ਹਦੇ ਨੇ ਨਿਹੰਗ ਸਿੰਘ ਆਪਣੀ ਫੌਜਾਂ ਕਿ ਹਮ ਅਕਾਲੀ ਸਭ ਕੇ ਬਾਲੀ ਹਮਰਾ ਪੰਥ ਨਿਆਰਾ ਹੈ, ਆਪਾਂ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ। ਉਹ ਅਕਾਲੀ ਜਿਨ੍ਹਾਂ ਦੇ ਜਥੇਦਾਰ ਦਸਮ ਪਾਤਸ਼ਾਹ ਬਾਬਾ ਫਤਿਹ ਸਿੰਘ ਜੀ ਨੂੰ ਥਾਪ ਕੇ ਗਏ ਸੀ, ਅੱਜ ਉਹ ਸ਼ਬਦ ਹੀ ਉਹ ਸ਼ਬਦ ਉਹ ਅਕਾਲੀ ਸ਼ਬਦ ਤੇ ਉਹਦੀ ਪਰਿਭਾਸ਼ਾ ਬਦਲੀ ਜਾ ਰਹੀ ਹੈ। ਕਿਉਂ ਬਦਲੀ ਜਾ ਰਹੀ ਹੈ? ਕਿਉਂਕਿ ਭਗੌੜੇ ਦਲ ਦਾ ਜੋ ਸਲੂਕ ਤੇ ਇਹਨਾਂ ਦੀ ਕਹਿਣੀ ਕਥਣੀ ਕੁਝ ਸਮੇਂ ਤੋਂ ਰਹੀ ਹੈ, ਇਹਨਾਂ ਨੂੰ ਲੋਕਾਂ ਨੇ ਪਸ਼ੂ ਕਹਿਣਾ ਸ਼ੁਰੂ ਕਰਤਾ, ਪਸ਼ੂ, ਡਾਇਨਾਸੌਰ। ਇਸ ਕਰਕੇ ਗੁਰਬਾਣੀ 'ਚ ਵੀ ਜੇ ਆਪਾਂ ਦੇਖੀਏ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ, ਪੰਚਮ ਪਾਤਸ਼ਾਹ ਫਰਮਾਉਂਦੇ ਨੇ, ਸੁਖਮਨੀ ਸਾਹਿਬ ਦੀ ਬਾਣੀ 'ਚ ਆਪਾਂ ਪੜ੍ਹਦੇ ਹਾਂ, ਤੇ ਇਹਨਾਂ ਦੀ ਕਹਿਣੀ ਤੇ ਕਥਨੀ ਕੋਈ ਉਹ ਤੋਂ ਬਾਹਲੀ ਦੂਰ ਨਹੀਂ। ਖਾਲਸਾ ਪੰਥ ਦੇ ਫਲਸਫੇ ਤੇ ਖਾਲਸਾ ਜੀ ਦੇ ਬੋਲਬਾਲੇ ਨੂੰ ਮੁੱਖ ਰੱਖ ਕੇ ਪੰਜਾਬ ਦੇ ਹੱਕ ਹਕੂਕ ਦੀ ਲੜਾਈ ਲਈ, ਆਜ਼ਾਦੀ ਨੂੰ, ਦੇਸ਼ ਦੀ ਆਜ਼ਾਦੀ ਦੀ ਲੜਾਈ ਲਈ ਇਹ ਜੋ ਸਿਆਸੀ ਪਾਰਟੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਬਣੀ ਸੀ, ਜਿਹਦੇ ਅੰਦਰ ਹੁਣ ਤੇ ਇੱਕ ਸਮੇਂ 'ਚ ਬੜਾ ਮਾਣ ਮਹਿਸੂਸ ਕਰਦੇ ਸੀ ਤੇ ਦੂਰੋਂ ਹੀ ਪਤਾ ਲੱਗਦਾ ਸੀ ਕਿ ਉਹ ਅਕਾਲੀ ਜਾ ਰਿਹਾ ਹੈ। ਇੱਕ ਇਹੋ ਜਿਹੀ ਸੱਚੀ ਤੇ ਸੁੱਚੀ ਸ਼ਖਸੀਅਤ ਤੇ ਬਾਨੀ ਹੁੰਦੇ ਸਨ ਅਕਾਲੀ। ਦਾਸ ਵੀ ਬਾਕੀ ਕਈ ਪਰਿਵਾਰਾਂ ਵਾਂਗੂ ਤਿੰਨ ਤਿੰਨ ਚਾਰ ਪੀੜ੍ਹੀਆਂ ਤੋਂ ਅਸੀਂ ਅਕਾਲੀ ਆ ਰਹੇ ਹਾਂ, ਪਰ ਇਹਨਾਂ ਨੇ ਇੱਕ ਨਵੀਂ ਰੀਤ ਸ਼ੁਰੂ ਕਰਤੀ ਹੈ ਕਿ ਆਪਣੇ ਆਪ ਨੂੰ ਭਗੌੜੇ ਦਲ ਨੇ ਬੜਾ ਮਾਣ ਚ ਮਹਿਸੂਸ ਕਰਨਾ ਸ਼ੁਰੂ ਕਰਤਾ ਕਿ ਜੀ ਅਸੀਂ ਤਾਂ ਡਾਇਨਾਸੌਰ। ਜਬ ਪਹਿਲੇ ਹਮ ਸਿਸ਼ਟ ਬਣਾਈ, ਦੈਤ ਰਚੇ ਦੁਸ਼ਟ ਦੁਖਦਾਈ, ਤੈ ਭੁਜ ਬਲ ਬਬਰੈ ਹੈ ਗਏ, ਪੂਜਤ ਪਰਮ ਪੁਰਖ ਰਹਿ ਗਏ। ਦਸਮ ਪਾਤਸ਼ਾਹ ਬਚਿੱਤਰ ਨਾਟਕ 'ਚ ਫਰਮਾਉਂਦੇ ਨੇ ਕਿ ਖਾਲਸਾ ਜੀ, ਅਕਾਲ ਪੁਰਖ ਨੇ ਸਾਨੂੰ ਦੱਸਿਆ ਕਿ ਜਦੋਂ ਇਹ ਸ੍ਰਿਸ਼ਟੀ ਦੀ ਰਚਨਾ ਕੀਤੀ, ਇਹ ਦੁਸ਼ਟ, ਇਹ ਹੰਕਾਰੀ, ਇਹ ਆਪਣੇ ਬਲ ਤੇ ਮਾਣ ਕਰਨ ਵਾਲੇ ਇਹ ਪਸ਼ੂ ਡਾਇਨਾਸੌਰ ਅਕਾਲ ਪੁਰਖ ਦੀ ਰਚਨਾ ਸੀ, ਪਰ ਉਹ ਇੰਨੇ ਕੁ ਜ਼ਿਆਦਾ ਆਪਦੇ ਬਲ ਬੁੱਝ ਦੇ ਅੰਦਰ ਹੀ ਇੰਨੇ ਕੁ ਜ਼ਿਆਦਾ ਰਚ ਗਏ ਸੀ ਤੇ ਇਹ ਸੋਚਣ ਲੱਗ ਗਏ ਸੀ ਕਿ ਇਹ ਸਾਰੀ ਧਰਤੀ ਦੇ ਮਾਲਕ ਅਸੀਂ ਹਾਂ। ਤੇ ਉਦੋਂ ਅਕਾਲ ਪੁਰਖ ਨੇ ਹੀ ਇਹਨਾਂ ਨੂੰ ਇਸ ਸੰਸਾਰ ਦੇ ਉੱਤੇ ਖਤਮ ਕਰਨਾ ਕੀਤਾ, ਕਿਉਂਕਿ ਉਹਨਾਂ ਦੀ ਜਿਹੜੀ ਮੱਤ ਸੀ ਉਹ ਇੰਨੀ ਕੁ ਜ਼ਿਆਦਾ ਗਿਰ ਚੁੱਕੀ ਸੀ। ਤੇ ਹਮ ਤਨਕ ਤਮਕ ਮੋਹ ਖਾਪੇ। ਦਸਮ ਪਾਤਸ਼ਾਹ ਕਹਿੰਦੇ ਆ ਕਿ ਖਾਲਸਾ ਜੀ, ਅਕਾਲ ਪੁਰਖ ਨੇ ਕ੍ਰੋਧ ਚ ਆ ਕੇ ਇਹਨਾਂ ਦੀ ਜੜ ਪੁੱਟੀ ਫੇਰ ਪਸ਼ੂਆਂ ਦੀ, ਤੇ ਇਹ ਜੜ ਫੇਰ ਕਦੇ ਹਰੀ ਨਹੀਂ ਹੋਣੀ, ਇਹਨਾਂ ਨੇ ਸੰਸਾਰ 'ਚ ਫੇਰ ਕਦੇ ਨਹੀਂ ਆਉਣਾ। ਹੁਣ ਖਾਲਸਾ ਜੀ, ਮੈਂ ਮੁਖਾਤਬ ਹਾਂ ਪੀੜ੍ਹੀ ਦਰ ਪੀੜ੍ਹੀ ਜਿਹੜੇ ਅਕਾਲੀ ਪਰਿਵਾਰ ਨੇ ਆਪਦੇ ਨੌਜਵਾਨ ਵੀਰਾਂ ਨੂੰ, ਕੀ ਤੁਸੀਂ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਆ ਕੇ ਉਹ ਸ਼ਾਨਾਮਤੀ ਅਕਾਲੀ ਬਣਨਾ ਕਿ ਇਹ ਭਗੌੜੇ ਦਲ ਦੇ ਨਾਲ ਲੱਗ ਕੇ ਜਿਹੜੇ ਖੁਦ ਆਪਣੇ ਆਪ ਨੂੰ ਕਹਿ ਰਹੇ ਨੇ ਕਿ ਅਸੀਂ ਪਸ਼ੂ ਹਾਂ, ਤੇ ਇਹ ਪਸ਼ੂ ਦੀ ਬਿਰਥੀ ਵਾਲਿਆਂ ਨਾਲ ਜੁੜ ਕੇ ਤੁਸੀਂ ਪਸ਼ੂ ਬਣਨਾ? ਦੂਸਰਾ ਮੈਂ ਕਹਿਣਾ ਚਾਹੁੰਦਾ, ਕਾਂਗਰਸ ਦੇ ਪਾਰਟੀ ਜਿਹੜੀ ਆ ਇੰਦਰਾ ਗਾਂਧੀ ਬੀਬਾ ਦੇ ਨਜਾਇਜ਼ ਔਲਾਦਾਂ ਜਿਹੜੀਆਂ ਇੱਥੇ ਬੈਠੀਆਂ ਨੇ, ਤੇ ਖਾਸ ਕਰਕੇ ਕਾਲੇ ਅੰਗਰੇਜ਼ ਝਾੜੂ ਪਾਰਟੀ ਜਿਹੜੀ ਵਾਲੀ ਆਏ ਹੋਏ ਆ, ਜੇ ਤੁਹਾਨੂੰ ਅਕਾਲੀ ਪਰਿਭਾਸ਼ਾ ਦੀ ਕੋਈ ਡੈਫੀਨੇਸ਼ਨ ਚਾਹੀਦੀ ਹੈ ਤਾਂ ਮੈਂ ਤੁਹਾਡੇ ਕੋਲ ਸਮੱਗਰੀ ਭੇਜ ਦੂੰਗਾ। ਜੇ ਤੁਸੀਂ ਜਿਉਂਦੇ ਜਾਗਦੇ ਦੇਖਣੇ ਨੇ ਤਾਂ ਤੁਸੀਂ ਅਕਾਲ ਤਖਤ ਤੋਂ ਚੱਲੀ ਮੁਹਿੰਮ ਜਿਹੜੇ ਡੈਲੀਗੇਟ ਬਣੇ ਨੇ, ਜਿਨ੍ਹਾਂ ਦੇ ਪ੍ਰਧਾਨ gianiharpreetsingh ਬਣੇ ਨੇ, ਉਹਨਾਂ ਨੂੰ ਮਿਲ ਕੇ ਦੇਖੋ ਤੇ ਤੁਹਾਨੂੰ ਪਤਾ ਲੱਗੂਗਾ ਅਸਲ ਅਕਾਲੀ ਕੀ ਹੁੰਦੇ ਨੇ ਤੇ ਉਹਨਾਂ ਦੇ ਕੀ ਕਿਰਦਾਰ ਹੁੰਦੇ ਨੇ। ਅਕਾਲੀ ਸ਼ਬਦ ਦੀ ਪਰਿਭਾਸ਼ਾ ਬਦਲਣ ਵਾਲਿਆਂ ਨੂੰ ਮੈਂ ਸਖਤ ਚੇਤਾਵਨੀ ਵੀ ਦਿੰਦਾ, ਅਕਾਲੀ ਕੋਈ ਪਸ਼ੂ ਨਹੀਂ, ਅਕਾਲੀ ਅਕਾਲ ਪੁਰਖ ਦੀ ਫੌਜ ਹੈ ਤੇ ਖਾਲਸਾ ਕਰੇਗਾ ਰਾਜ। ਇਹ ਦਸਮ।